Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਸੀਐਮ ਮਾਨ ਦੇ ਵੱਲੋਂ ਸੰਗਰੂਰ ਇਲਾਕੇ ਦੇ ਕਲਾ ਪ੍ਰੇਮੀਆਂ ਨੂੰ ਜਿਹੜਾ ਕਿ ਵੱਡਾ ਤੋਹਫਾ ਦਿੱਤਾ ਗਿਆ ਤੇ ਆਧੁਨਿਕ ਸਹੂਲਤਾਂ ਵਾਲਾ ਆਡੀਟੋਰੀਅਮ ਜਿਹੜਾ ਕਿ ਉਹਨਾਂ ਦੇ ਵੱਲੋਂ ਲੋਕ ਅਰਪਣ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਇਸ ਦੇ ਨਾਲ ਹੀ ਨੌਜਵਾਨਾਂ ਦਾ ਵਿਆਪਕ ਵਿਕਾਸ ਯਕੀਨੀ ਬਣਾਉਣ ਦੇ ਲਈ ਉਹਨਾਂ ਦੇ ਵੱਲੋਂ ਠੋਸ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ।
ਹੁਣ ਇੱਥੇ ਜਿਹੜੇ ਬੱਚੇ ਆਉਣਗੇ, ਪਿੱਛੇ ਗ੍ਰੀਨ ਰੂਮ ਬਣੇ ਨੇ ਤਿਆਰੀ ਵਾਸਤੇ, ਉਹਨਾਂ ਦੀ ਆਰਟ ਨੂੰ ਬਹੁਤ ਉੱਪਰ। ਚੰਡੀਗੜ੍ਹ ਜਾਂਦੇ ਹੁੰਦੇ ਸੀਗੇ ਟੈਗੋਰ ਥੀਏਟਰ 'ਚ, ਮੈਂ ਲੱਗਦਾ ਸੀ ਯਾਰ ਆਹ ਤਾਂ ਕਮਾਲ ਚੀਜ਼ ਹੈ ਯਾਰ, ਦੁੱਗਣਾ ਤਿੱਗਣਾ ਹੌਸਲਾ ਮਿਲ ਜਾਂਦਾ। ਮਤਲਬ ਇੱਥੇ ਬਹਿ ਕੇ ਤੁਹਾਡੇ ਸਕੂਲ ਦੀ ਕਨਵੋਕੇਸ਼ਨ ਵੀ ਹੋਊਗੀ, ਬੱਚਿਆਂ ਨੂੰ ਬਹੁਤ ਸਾਰੇ ਵਿਜ਼ਿਟਿੰਗ ਪ੍ਰੋਫੈਸਰ ਆਉਣਗੇ, ਉਹ ਇੱਥੇ ਬੱਚਿਆਂ ਨੂੰ ਸੰਬੋਧਨ ਕਰਨਗੇ, ਬੱਚੇ ਸਵਾਲ ਪੁੱਛਣਗੇ, ਤਾਂ ਇੱਕ ਮਾਹੌਲ ਮਿਲੂਗਾ। ਨਹੀਂ ਤਾਂ ਆਪਾਂ ਨੂੰ ਤਾਂ ਸੰਗਰੂਰ ਵਾਲਿਆਂ ਨੂੰ ਕਹਿੰਦੇ ਸੀ ਇਹ ਤਾਂ ਮਤਲਬ ਪਛੜੇ ਹੋਏ ਨੇ, ਪਰ ਐਸਾ ਸੰਗਰੂਰ ਵਾਲਿਆਂ ਨੇ ਪਾਸਾ ਪਲਟਿਆ। ਉਹ ਨਾ ਫੌਜ ਦੇ ਵਿੱਚ ਜਦੋਂ ਪਰੇਡ ਹੁੰਦੀ ਹੈ, ਜਦੋਂ ਆਪਾਂ ਦੇਖਦੇ ਹਾਂ, ਆਪਾਂ ਵੀ ਦੇਖਦੇ ਹਾਂ ਛੱਬੀ ਜਨਵਰੀ ਨੂੰ ਜਾਂ ਪੰਦਰਾਂ ਅਗਸਤ ਨੂੰ, ਜਿਹੜਾ ਸਭ ਤੋਂ ਪਿੱਛੇ ਹੁੰਦਾ ਆਪਾਂ ਉਹ 'ਤੇ ਤਰਸ ਕਰਦੇ ਹਾਂ ਵੀ ਇਹ ਜਿਹੜਾ ਮੇਨ ਹੈ ਉਹ ਤਾਂ ਮੂਹਰੇ ਲਾਇਆ ਹੋਇਆ ਇਹਨਾਂ ਨੇ, ਸਭ ਤੋਂ ਪਿੱਛੇ ਵਾਲਾ ਤਾਂ ਵਿਚਾਰਾ ਉਹੀ ਐ ਜੇ ਕਰਦਾ ਫਿਰਦਾ ਵੀ ਬੰਦੇ ਹੀ ਪੂਰੇ ਕੀਤੇ ਤਾਂ। ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ। ਉਹ ਪਿੱਛੇ ਮੁੜਿਆ, ਜਿਹੜਾ ਸਭ ਤੋਂ ਪਿੱਛੇ ਵਾਲਾ ਹੁੰਦਾ ਸਭ ਤੋਂ ਮੂਹਰੇ ਹੋ ਜਾਂਦਾ ਜੀ। ਆਹੀ ਸੰਗਰੂਰ ਨਾਲ ਹੋਇਆ ਜੀ। ਪਹਿਲਾਂ ਆਪਾਂ ਨੂੰ ਸਭ ਤੋਂ ਪਿੱਛੇ ਕਹਿੰਦੇ ਸੀ, ਐਸਾ ਦੋ ਹਜ਼ਾਰ ਬਾਈ ਚ ਪਲਟਾ ਮਾਰਿਆ, ਹੁਣ ਸਭ ਤੋਂ ਅੱਗੇ ਆਪਾਂ। ਹੁਣ ਇੱਧਰ ਨੂੰ ਆਉਂਦੇ ਸਾਰੇ ਸੰਗਰੂਰ ਵਾਲਿਆਂ ਨੂੰ ਮਿਲਣ ਵੀ ਸੰਗਰੂਰ ਵਾਲੇ, ਅੱਛਾ ਯਾਰ ਕਮਾਲ ਹੈ। ਮੈਂ ਤੁਹਾਨੂੰ ਕਿਹਾ ਸੀ ਵੀ ਤੁਹਾਨੂੰ ਮਿਲਣ ਆਇਆ ਕਰਨਗੇ ਲੋਕ, ਵੀ ਤੁਹਾਨੂੰ ਮਿਲਣ ਆਇਆ ਕਰਨਗੇ, ਇਹ ਨੇ ਓਏ, ਇਹਨਾਂ ਨੇ ਪਲਟਿਆ ਪਾਸਾ। ਆ ਪਾਸਾ ਪਲਟੇ। ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ, ਮੈਂ ਕੋਈ ਅਹਿਸਾਨ ਕਰਨ ਨਹੀਂ ਆਇਆ, ਤੁਹਾਡਾ ਪੈਸਾ ਤੁਹਾਡੇ ਤੇ ਲਾਇਆ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ, ਮੀਡੀਆ ਨੂੰ ਸੰਬੋਧਨ ਕੀਤਾ ਗਿਆ ਤੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ। ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਹਰਪਾਲ ਸਿੰਘ ਚੀਮਾ।
ਦੋ ਪਰਿਵਾਰ ਕਿਸੇ ਮਸਲੇ ਨੂੰ ਲੈ ਕੇ, ਕਿਸੇ ਲੀਗਲ ਗੱਲ ਨੂੰ ਲੈ ਕੇ, ਕਿਸੇ ਫੈਕਟ ਨੂੰ ਲੈ ਕੇ ਅਦਾਲਤ ਦੇ ਅੰਦਰ ਆਪਣੀ ਗੱਲ ਰੱਖਦੀਆਂ ਨੇ, ਉਹਨਾਂ ਨੂੰ ਛੱਡ ਕੇ ਜਿਹੜਾ ਬਿਨਾਂ ਵਿਰੋਧ ਦੇ ਵਿਦਆਊਟ ਅਨਕੰਟੈਸਟਡ ਜਿਹੜੇ ਕੇਸ ਨੇ, ਉਹ ਲਗਭਗ ਅੱਠ ਲੱਖ ਬਿਆਲੀ ਹਜ਼ਾਰ ਤਿੰਨ ਸੌ ਬਾਹਠ ਕੇਸ ਜਿਹੜੇ ਨੇਗੇ, ਉਹ ਪਿਛਲੇ ਇੱਕ ਸਾਲ 'ਚ ਸਾਡੇ ਕੋਲ ਆਏ, ਜਿਨ੍ਹਾਂ ਵਿੱਚ ਇੱਕ ਲੱਖ ਸੱਤਰ ਹਜ਼ਾਰ ਅਰਜ਼ੀਆਂ ਜਿਹੜੀਆਂ ਕੁੱਲ ਅਰਜ਼ੀਆਂ ਲਾਭਪਾਤਰੀ ਸੀ, ਸੌਰੀ, ਅੱਠ ਲੱਖ ਬਿਆਲੀ ਹਜ਼ਾਰ ਤਿੰਨ ਸੌ ਬਾਹਠ ਲਾਭਪਾਤਰੀ ਸੀਗੇ, ਜਿਨ੍ਹਾਂ ਵਿੱਚ ਇੱਕ ਲੱਖ ਸੱਤਰ ਹਜ਼ਾਰ ਅੱਠ ਸੌ ਬਾਈ ਅਰਜ਼ੀਆਂ ਪੈਂਡਿੰਗ ਪਈਆਂ ਸੀਗੀਆਂ। ਸੋ ਉਹ ਹੁਣ ਉਹਨਾਂ ਵਿੱਚੋਂ ਸਿਰਫ ਛੱਬੀ ਹਜ਼ਾਰ ਸਿਰਫ ਛੱਬੀ ਹਜ਼ਾਰ ਛੇ ਸੌ ਅਠਵੰਜਾ ਛੱਬੀ ਹਜ਼ਾਰ ਛੇ ਸੌ ਅਠਵੰਜਾ ਅਰਜ਼ੀਆਂ ਜਿਹੜੀਆਂ ਨੇਗੀਆਂ, ਉਹ ਸਿਰਫ ਪੈਂਡਿੰਗ ਪਈਆਂ ਨੇਗੀਆਂ। ਉਹਨਾਂ ਦਾ ਨਿਪਟਾਰੇ ਦਾ ਦਿਨ ਜਿਹੜੇ ਨੇ ਉਹ ਪੰਤਾਲੀ ਦਿਨ ਨੇਗੇ। ਸਮਾਂ ਸਾਰਣੀ ਜਿਹੜੀ ਆ ਪੰਤਾਲੀ ਦਿਨ ਦੀ ਆ। ਸੋ ਅਗਲੇ ਸਮੇਂ ਦੇ ਅੰਦਰ ਅਸੀਂ ਇਹਨਾਂ ਸਾਰਿਆਂ ਨੂੰ ਬੜੀ ਜਲਦੀ ਤੀਹ ਤੀਹ ਅਪ੍ਰੈਲ ਜਿਹੜੀ ਆ ਤੀਹ ਅਪ੍ਰੈਲ ਜਿਹੜੀ ਡੇਟ ਆ, ਉਹ ਡੈਡਲਾਈਨ ਸਾਰੇ ਅਫਸਰ ਸਾਹਿਬਾਨ ਦੇ ਸਾਹਮਣੇ ਰੱਖੀ ਆ ਕਿ ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜੇ ਛੱਬੀ ਹਜ਼ਾਰ ਛੇ ਸੌ ਅਠਵੰਜਾ ਕੇਸ ਨੇਗੇ, ਉਹ ਸਾਰੇ ਨਿਪਟਾਏ ਜਾਣ। ਯਾਨੀ ਕਿ Punjab ਦੇ ਅੰਦਰ ਕੋਈ ਵੀ ਇੰਤਕਾਲ ਦਾ ਕੇਸ ਜਿਹੜਾ ਜਿਹੜਾ ਅਨਕੰਟੈਸਟਡ ਆ, ਬਿਨਾਂ ਵਿਰੋਧ ਦੇ ਕੇਸ ਕੋਈ ਪੈਂਡਿੰਗ ਪਿਆਗਾ, ਉਹਦਾ ਨਿਪਟਾਰਾ ਤੀਹ ਅਪ੍ਰੈਲ ਤੱਕ ਸਾਰੇ ਸਾਡੇ ਆਫੀਸਰ ਸਾਹਿਬਾਨ, ਰੈਵਨਿਊ ਦੇ ਆਫੀਸਰ ਸਾਹਿਬਾਨ, ਤਹਿਸੀਲਦਾਰ ਨੇ ਜਾਂ ਹੋਰ ਜਿਹੜੇ ਵੀ ਡੀਆਰਓ ਵਗੈਰਾ ਜਿੰਨੇ ਵੀ ਅਧਿਕਾਰੀ ਨੇਗੇ, ਐਸਡੀਐਮ ਸਾਹਿਬਾਨ ਕੋਲੇ ਬਹੁਤ ਸਾਰੀਆਂ ਪਾਵਰਾਂ ਡੀਸੀ ਸਾਹਿਬਾਨ ਕੋਲੇ ਹੁੰਦੀਆਂ ਨੇਗੀਆਂ, ਉਹ ਸਾਰੀਆਂ ਅਸੀਂ ਡੇਟ ਦਿੱਤੀ ਹੈ ਕਿ ਤੀਹ ਅਪ੍ਰੈਲ ਤੱਕ ਇਹ ਛੱਬੀ ਹਜ਼ਾਰ ਛੇ ਸੌ ਅਠਵੰਜਾ ਕੇਸ ਨੇ ਜਿਹੜੇ ਉਹ ਨਿਪਟਾਏ ਜਾਣ।
ਤੇ ਉਧਰ ਅੱਗੇ ਵਧਦੇ ਹਾਂ, ਅਮਨ ਅਰੋੜਾ ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ Punjab ਸਰਕਾਰ ਦੇ ਵੱਲੋਂ ਜਿਹੜੀ ਕਿ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਵਿਰੁੱਧ, ਉਸ ਨੂੰ ਲੈ ਕੇ ਕੁਝ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ, ਜਾਣਕਾਰੀ ਜਿਹੜੀ ਕਿ ਦਿੱਤੀ ਗਈ ਹੈ। ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਅਮਨ ਅਰੋੜਾ।
ਹੁਣ ਇੱਕ ਨਵਾਂ ਉਪਰਾਲਾ, ਜਿਹੜਾ ਕਿ ਮੈਂ ਸਮਝਦਾ ਕਿ ਇਕੱਲੇ Punjab ਦੇ ਨਹੀਂ, ਪੂਰੇ ਮੁਲਕ ਦੇ ਕਿਸੇ ਵੀ ਰਾਜ ਦੇ ਵਿੱਚ ਕਿਸੇ ਵੀ ਸਰਕਾਰ ਵੱਲੋਂ, ਕਿਸੇ ਪਾਰਟੀ ਵੱਲੋਂ ਇਹ ਪਹਿਲੀ ਵਾਰੀ ਉਪਰਾਲਾ ਹੋ ਰਿਹਾ ਹੈ ਕਿ ਇੱਕ ਸਪੈਸ਼ਲ ਕਮੇਟੀ ਹੈ ਜਿਹੜੀ ਉਹ ਬਣਾਈ ਗਈ ਹੈ, ਜਿਹਦੇ ਵਿੱਚ ਪੰਜ ਜ਼ੋਨਾਂ ਦੇ ਵਿੱਚ Punjab ਨੂੰ ਵੰਡਿਆ ਗਿਆ ਔਰ ਇਸ ਕਮੇਟੀ ਦਾ ਜਿਹੜਾ ਮੇਨ ਮੁੱਖ ਮਕਸਦ ਹੋਊਗਾ, ਉਹ ਇਹੀ ਹੋਊਗਾ ਕਿ ਹਰ ਘਰ ਪਹੁੰਚ ਕੇ, ਵੈਸੇ ਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਿਛਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਅਨਾਉਂਸ ਕੀਤਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੰਪੇਨ ਅਵੇਅਰਨੈਸ ਕੈਂਪੇਨ ਹੈ ਜਿਹੜੀ ਉਹ ਚਲਾਉਣ ਜਾ ਰਹੇ ਹਾਂ, ਜਿਹਦੇ ਚ ਕੇਜਰੀਵਾਲ ਸਾਹਿਬ ਆਪ, ਮਾਨ ਸਾਹਿਬ, ਸਿਸੋਦੀਆ ਸਾਹਿਬ, ਅਸੀਂ ਸਾਰੇ ਲੋਕ, ਐਮਐਲਏ, ਮਿਨਿਸਟਰ, ਸਾਡੇ ਸਾਰੇ ਵਰਕਰ, ਅਹੁਦੇਦਾਰ, ਸਾਰੇ ਦੇ ਸਾਰੇ ਇਕੱਲੇ ਇਕੱਲੇ ਘਰ ਜਾਵਾਂਗੇ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੋਆਰਡੀਨੇਟ ਕਰਨ ਦੇ ਲਈ ਇੱਕ ਸਪੈਸ਼ਲ ਸੈੱਲ, ਇੱਕ ਸਪੈਸ਼ਲ ਵਿੰਗ ਹੈ ਜਿਹੜਾ ਉਹ ਅੱਜ ਆਮ ਆਦਮੀ ਪਾਰਟੀ ਵੱਲੋਂ ਬਣਾਇਆ ਗਿਆ ਔਰ ਇਹਦਾ ਮਕਸਦ ਸਿਰਫ ਔਰ ਸਿਰਫ ਇਹੀ ਹੋਊਗਾ ਕਿ ਹਰ ਘਰ ਤੱਕ ਪਹੁੰਚ ਕਰਕੇ ਨਸ਼ਿਆਂ ਦਾ ਜੇ ਉੱਥੇ ਜੇ ਉੱਥੇ ਐਂਟਰੀ ਹੋ ਰਹੀ ਹੈ ਉਸ ਘਰ ਦੇ ਵਿੱਚ, ਉਹਨੂੰ ਆਇਡੈਂਟੀਫਾਈ ਕਰਕੇ ਉਸ ਘਰ ਦੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਉਹਦੇ ਵਿੱਚੋਂ ਬਚਾਇਆ ਜਾ ਸਕੇ, ਔਰ ਜੇ ਕੋਈ ਨਸ਼ਾ ਕਰਦਾ ਹੈ ਤਾਂ ਉਹਨੂੰ ਸਰਕਾਰ ਔਰ ਪੁਲਿਸ ਉਸ ਹਿਸਾਬ ਨਾਲ ਹੈਂਡਲ ਕਰੇ, ਔਰ ਜੇ ਕਿਸੇ ਦੇ ਇਨਫੋਰਮੇਸ਼ਨ ਨਸ਼ੇ ਵੇਚਣ ਵਾਲੇ ਦੀ ਹੈ ਤੇ ਉਹਦੇ ਮੁਤਾਬਕ ਜਿਹੜਾ ਉਹ ਹੱਲ ਅਕੋਰਡਿੰਗਲੀ ਕੀਤਾ ਜਾਵੇ।
ਤੇ ਉਧਰ ਹੀ ਪੁੱਛਗਿੱਛ ਤੋਂ ਬਾਅਦ ਜਦੋਂ ਪ੍ਰਤਾਪ ਸਿੰਘ ਬਾਜਵਾ ਬਾਹਰ ਆਉਂਦੇ ਨੇ ਪੁਲਿਸ ਸਟੇਸ਼ਨ ਤੋਂ, ਤਾਂ ਉਹਨਾਂ ਦੇ ਵੱਲੋਂ ਕੁਝ ਗੱਲਾਂ ਕੀਤੀਆਂ ਜਾਂਦੀਆਂ ਨੇ। ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਕੀ ਉਧਰ ਕੀਤਾ ਗਿਆ, ਕਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ ਤੇ ਅੱਗੇ ਉਹਨਾਂ ਨੂੰ ਬੁਲਾਇਆ ਜਾਵੇਗਾ ਜਾਂ ਫਿਰ ਨਹੀਂ। ਦੱਸ ਦਈਏ ਕਿ ਪੁੱਛਗਿੱਛ ਤੋਂ ਬਾਅਦ ਬਾਹਰ ਆਉਂਦੇ ਹੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਆਪਣਾ ਪੱਖ ਸਾਹਮਣੇ ਰੱਖਿਆ ਜਾਂਦਾ ਹੈ। ਦੱਸ ਦਈਏ ਕਿ ਅਫਸਰਾਂ ਦੀ ਜਿਹੜੀ ਕਿ ਪ੍ਰਤਾਪ ਸਿੰਘ ਬਾਜਵਾ ਤਸੱਲੀ ਨਹੀਂ ਕਰਵਾ ਸਕੇ ਤੇ ਇਹ ਵੀ ਸੰਭਵ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਹਲੇ ਇਹ ਸਿਰਫ ਕਿਆਸ ਰਾਈਆਂ ਜਿਹੜੀ ਕਿ ਲਗਾਈਆਂ ਜਾ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਅੱਗੇ ਪੁੱਛਗਿੱਛ ਹੁੰਦੀ ਹੈ, ਪ੍ਰਤਾਪ ਸਿੰਘ ਬਾਜਵਾ ਨੂੰ ਮੁੜ ਤੋਂ ਜਿਹੜਾ ਕਿ ਪੁਲਿਸ ਸਟੇਸ਼ਨ ਬੁਲਾਇਆ ਜਾਂਦਾ ਹੈ ਜਾਂ ਕੀ ਕਾਰਵਾਈ ਉਹਨਾਂ ਤੇ ਕੀਤੀ ਜਾਂਦੀ ਹੈ। ਤੇ ਆਓ ਸੁਣਦੇ ਉਹਨਾਂ ਦੇ ਵੱਲੋਂ ਆਪਣੇ ਬਿਆਨ ਦੇ ਵਿੱਚ ਕੀ ਗੱਲਾਂ ਕੀਤੀਆਂ ਗਈਆਂ ਨੇ।
ਸਾਰਿਆਂ ਨੂੰ ਸਾਰਿਆਂ ਨੂੰ ਪਹਿਲਾਂ ਮੈਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਵਿਸ਼ੇਸ਼ ਤੌਰ ਸਾਡੇ ਵਰਕਰ, ਸਾਡੇ ਸਾਰੇ ਸਾਥੀ, ਸਮੁੱਚੀ Punjab ਦੇ ਜਨਤਾ ਦਾ ਮੈਂ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ Punjab ਚੋਂ ਮਿਲਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ। ਸਾਨੂੰ ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ ਥੱਲੇ ਹੋਇਆ। ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ Punjab ਦੇ ਜੋ ਹਾਲਾਤ ਸਨ, ਉਹਨਾਂ ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ। ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ Punjab ਨੇ ਅੱਗੇ ਦਿੱਤੀਆਂ ਨੇ। ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ ਚੌਵੀ ਸੌ ਕੱਲਾ Punjab ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। Punjab ਨੂੰ ਸ਼ਾਂਤ ਕੀਤਾ। ਇੱਕ ਵਾਰ ਫੇਰ Punjab ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ। ਤਾਂ ਮੈਂ ਅੱਜ ਸਮੁੱਚੀ Punjab ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ ਨੂੰ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ ਲੋਕਾਂ ਦੀ ਲੜਾਈ।
ਟਾਈਮ ਵੀ ਲੜਦੇ ਰਵਾਂਗੇ। ਇਹਨਾਂ ਨੇ ਅੱਜ ਸਸਟੇਨਡ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ,
ਬਾਜਾ ਜੀ, ਆਧਾਰ ਕੀ ਸੀ ਇਹਨਾਂ ਦੀ? या दैनिक नीचे करो ना माइक यार, मुंह पे आ रहे हैं।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ, ਅਸੀਂ ਤਿਆਰ ਹਾਂ।
ਤੇ ਉਧਰ ਹੀ ਹਰਜੋਤ ਸਿੰਘ ਬੈਂਸ, ਜੋ ਕਿ ਸਿੱਖਿਆ ਮੰਤਰੀ ਨੇ, ਉਹਨਾਂ ਦੇ ਵੱਲੋਂ ਮਹਿਰੌਲੀ ਦੇ ਵਿੱਚ ਸਕੂਲ ਦੇ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੇ ਆਓ ਸੁਣਦੇ ਹਾਂ ਉਸ ਦੌਰਾਨ ਉਹਨਾਂ ਦੇ ਵੱਲੋਂ ਸੰਬੋਧਨ ਦੇ ਵਿੱਚ ਕੀ ਗੱਲਬਾਤ ਕੀਤੀ ਗਈ ਹੈ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਆਪਣੇ ਪਿੰਡ ਮਹਿਰੋਲੀ ਵਿਖੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਉਹਨਾਂ ਦੇ ਮਾਤਾ ਪਿਤਾ, ਸਰਪੰਚ ਸਾਹਿਬ, ਸਾਡੇ ਸਾਰਾ ਪੰਚਾਇਤ, ਬੰਤ ਵੀਰਾ, ਸੋਹਣ ਵੀਰਾ, ਸਾਡੀ ਸਾਰੀ ਟੀਮ, ਸਾਡੇ ਸਾਰੇ ਭਰਾ ਬੈਠੇ ਨੇ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਦੋ ਹਜ਼ਾਰ ਬਾਈ ਚ ਇਸ ਮਹਾਨ ਗੁਰੂ ਸਾਹਿਬ ਦੀ ਧਰਤੀ ਤੋਂ ਵਿਧਾਇਕ ਬਣਾਇਆ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਮੈਂ Punjab ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੇ ਸਿੱਖਿਆ ਦਾ ਮਹਿਕਮਾ ਮਿਲਿਆ। Punjab ਦਾ ਸਿੱਖਿਆ ਮੰਤਰੀ ਹੋਣਾ ਆਸਾਨ ਕੰਮ ਨਹੀਂ। ਇਸ ਨੂੰ ਇਸ ਮਹਿਕਮੇ ਨੂੰ ਧਰਨੇ ਵਾਲਾ ਮਹਿਕਮਾ ਸਮਝਿਆ ਜਾਂਦਾ ਸੀ, ਪਰ ਅਸੀਂ ਦਿਨ ਰਾਤ ਮਿਹਨਤ ਕਰਕੇ ਅੱਜ ਪੂਰੇ Punjab ਦੇ ਵਿੱਚ ਇਹ ਸਿੱਖਿਆ ਕ੍ਰਾਂਤੀ ਚੱਲੀ। ਅੱਜ ਸਕੂਲਾਂ ਦੀ ਦਿੱਖ ਬਦਲ ਗਈ, ਸਕੂਲਾਂ 'ਚ ਪੜ੍ਹਨ ਵਾਲੇ ਬੱਚਿਆਂ ਦਾ ਆਤਮ ਵਿਸ਼ਵਾਸ 'ਚ ਫਰਕ ਆਇਆ। ਸਾਡੇ ਟੀਚਰਸ ਨੂੰ ਜੋ ਸਨਮਾਨ ਚਾਹੀਦਾ ਸੀ, ਸਾਡੇ ਅਧਿਆਪਕਾਂ ਨੂੰ ਉਹ ਸਨਮਾਨ ਮਿਲਿਆ ਸਾਡੇ ਅਧਿਆਪਕਾਂ ਨੂੰ। ਬਹੁਤ ਸਾਰੇ ਟੀਚਰਾਂ ਦੀ ਨਵੀਂ ਭਰਤੀ ਹੋਈ ਹੈ। ਆਪ ਜੀ ਦੇ ਸਕੂਲ ਦੇ ਵਿੱਚ ਵੀ ਨਵਾਂ ਨੌਜਵਾਨ ਟੀਚਰ ਜਿਹੜਾ ਹੈ ਉਸਨੇ ਜੁਆਇਨ ਕੀਤਾ। ਇਹੀ Punjab ਦੀ ਸਿੱਖਿਆ ਕ੍ਰਾਂਤੀ ਹੈ। ਵੱਡੇ ਸਕੂਲਾਂ 'ਚ ਕੈਂਪਸ ਮੈਨੇਜਰ, ਸਿਕਿਉਰਿਟੀ ਗਾਰਡ, ਚਾਰ ਦੀਵਾਰੀ, ਉਹ ਸਭ ਕੁਝ ਆ ਚੁੱਕਿਆ। ਇਸ ਦੇ ਨਾਲ ਹੀ ਪੂਰੇ Punjab ਦੇ ਵਿੱਚ ਯੁੱਧ ਨਸ਼ੇ ਵਿਰੁੱਧ ਸਰਕਾਰ ਨੇ ਤਹੱਈਆ ਕਰ ਲਿਆ ਕਿ Punjab ਦੇ ਵਿੱਚ ਨਸ਼ੇ ਦਾ ਲੱਕ ਤੋੜਨਾ ਹੈ ਤੇ ਜਿੰਨੇ ਵੱਡੇ ਸਮਗਲਰ ਹੈ, ਵੱਡੇ ਛੋਟੇ, ਜਾਂ ਇਸ ਵਕਤ ਉਹ ਜੇਲ੍ਹਾਂ 'ਚ ਹੈ ਜਾਂ ਫਰਾਰ ਹੈ, ਤੇ ਤੁਹਾਡੇ ਨਾਲ ਵਾਅਦਾ ਹੈ ਕਿ ਜਿਨ ਜਿਨ ਲੋਕਾਂ ਨੇ ਇਸ ਗੰਦੇ ਧੰਦੇ ਤੋਂ ਪੈਸੇ ਬਣਾਏ ਹੈ, ਆਪਣੀ ਕੋਠੀਆਂ ਬਣਾਈਆਂ, ਹਵੇਲੀਆਂ ਬਣਾਈਆਂ, ਉਹ ਸਾਰੀਆਂ ਕੋਠੀਆਂ ਹਵੇਲੀਆਂ ਢਾਵਾਂਗੇ।
ਤੇ ਉਧਰ ਅੰਮ੍ਰਿਤਪਾਲ ਸਿੰਘ ਦਾ ਸਾਥੀ ਪੱਪਲਪ੍ਰੀਤ, ਜਿਸ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਉਸ ਨੂੰ ਜਿਹੜਾ ਕਿ ਤਿੰਨ ਦਿਨ ਦਾ ਪੁਲਿਸ ਰਿਮਾਂਡ ਤੇ ਹੁਣ ਰੱਖਿਆ ਜਾਵੇਗਾ ਤੇ ਪੁੱਛਗਿੱਛ ਕੀਤੀ ਜਾਵੇਗੀ। ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਅਜਨਾਲਾ ਥਾਣੇ ਤੇ ਹਮਲਾ ਕਰਨ ਦੇ ਦੋਸ਼ ਦੇ ਵਿੱਚ ਜਥੇਬੰਦੀ ਵਾਰਿਸ Punjab ਦੇ ਦੇ ਮੁਖੀ ਲੋਕ ਸਭਾ ਮੈਂਬਰ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਜਲੋਪੁਰ ਖੇੜਾ ਤੇ ਉਸਦੇ ਸਾਥੀਆਂ ਤੇ ਥਾਣਾ ਅਜਨਾਲਾ ਦੇ ਵਿੱਚ ਮੁਕੱਦਮਾ ਤਹਿਤ ਮੁਕੱਦਮੇ ਦੇ ਵਿੱਚ ਸ਼ਾਮਿਲ ਡਿਬਰੂਗੜ੍ਹ ਜੇਲ੍ਹ ਚੋਂ ਲਿਆਂਦੇ ਗਏ ਪੱਪਲਪ੍ਰੀਤ ਸਿੰਘ ਨੂੰ ਭਾਰੀ ਸੁਰੱਖਿਆ ਪੁਲਿਸ ਬਲ ਨਾਲ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਤਾਂ ਇਸ ਮੌਕੇ ਮਾਣਯੋਗ ਅਦਾਲਤ ਨੇ ਪੱਪਲਪ੍ਰੀਤ ਸਿੰਘ ਨੂੰ ਤਿੰਨ ਦਿਨ ਦਾ ਰਿਮਾਂਡ ਦਿੱਤਾ ਹੈ। ਤਾਂ ਦੱਸ ਦਈਏ ਕਿ ਥਾਣਾ ਅਜਨਾਲਾ ਦੋ ਹਜ਼ਾਰ ਤੇਈ ਫਰਵਰੀ ਦੇ ਵਿੱਚ ਕੀਤੇ ਗਏ ਹਮਲੇ ਸੰਬੰਧੀ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਵਿੱਚ ਹੁਣ ਡੂੰਘਾਈ ਦੇ ਨਾਲ ਪੁੱਛਗਿੱਛ ਜਿਹੜੀ ਕਿ ਕੀਤੀ ਜਾਵੇਗੀ ਤਾਂ ਜੋ ਵੱਡੇ ਤੋਂ ਵੱਡੇ ਖੁਲਾਸੇ ਜਿਹੜੇ ਕਿ ਇਸ ਦੇ ਵਿੱਚ ਹੋ ਸਕੇ ਜਾਂ ਫਿਰ ਪਤਾ ਚੱਲ ਸਕੇ ਕਿ ਆਖਿਰਕਾਰ ਉਸ ਵੇਲੇ ਕੀ ਹੋਇਆ ਸੀ ਜਾਂ ਪੂਰੀ ਜਾਣਕਾਰੀ ਜਿਹੜੀ ਕਿ ਸਾਹਮਣੇ ਆ ਸਕੇ। ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦਾ। ਮਨੋਰੰਜਨ ਕਾਲੀਆ ਜੋ ਕਿ BJP ਦੇ ਆਗੂ ਨੇ, ਉਹਨਾਂ ਦੇ ਘਰ ਤੇ ਜਿਹੜਾ ਕਿ ਹਮਲਾ ਹੋਇਆ ਸੀ, ਉਸ ਨਾਲ ਜੁੜੀ ਹੋਈ ਇੱਕ ਹੋਰ ਅਪਡੇਟ ਸਾਹਮਣੇ ਆਈ ਹੈ। ਸੱਤ ਅੱਠ ਅਪ੍ਰੈਲ ਦੀ ਦਰਮਿਆਨੀ ਰਾਤ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਅੰਦਰ ਹਮਲਾ ਜਿਹੜਾ ਕਿ ਕਰਨ ਵਾਲੇ ਮੁੱਖ ਮੁਲਜ਼ਮਾਂ ਨੂੰ ਜਲੰਧਰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਇਸ ਦੌਰਾਨ ਦੋ ਮੁਲਜ਼ਮਾਂ ਨੂੰ ਚਾਰ ਦਿਨਾਂ ਦੇ ਰਿਮਾਂਡ ਤੇ ਭੇਜਿਆ ਗਿਆ। ਰਿਮਾਂਡ ਦੌਰਾਨ ਪੁਲਿਸ ਮੁਲਜ਼ਮਾਂ ਕੋਲੋਂ ਪੁੱਛਗਿੱਛ ਕਰੇਗੀ, ਜਿਸ ਤੋਂ ਬਾਅਦ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਸੱਤ ਅਪ੍ਰੈਲ ਦੀ ਰਾਤ ਨੂੰ ਜਲੰਧਰ ਦੇ ਵਿੱਚ ਭਾਜਪਾ ਆਗੂ ਮਨੋਰੰਜਨ ਕਾਲੀਆ ਦੀ ਰਿਹਾਇਸ਼ ਤੇ ਹਮਲਾ ਕੀਤਾ ਗਿਆ ਸੀ ਤੇ ਇਸ ਹਮਲੇ ਦੇ ਵਿੱਚ ਉਹਨਾਂ ਦੇ ਘਰ ਖੜੀ ਗੱਡੀ ਨੂੰ ਨੁਕਸਾਨ ਪਹੁੰਚਿਆ ਸੀ। ਹਾਲਾਂਕਿ ਪੁਲਿਸ ਨੇ ਕਾਰਵਾਈ ਕਰਦਿਆਂ ਚੌਵੀ ਘੰਟਿਆਂ ਦੇ ਅੰਦਰ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਉਸ ਤੋਂ ਬਾਅਦ ਮੁੱਖ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਜਲੰਧਰ ਕੋਰਟ ਦੇ ਵਿੱਚ ਪੇਸ਼ੀ ਦੇ ਦੌਰਾਨ ਦੋ ਮੁਲਜ਼ਮਾਂ ਨੂੰ ਚਾਰ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਤੇ ਹੁਣ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਜਿਹੜੀ ਕਿ ਜਤਾਈ ਜਾ ਰਹੀ ਹੈ। ਤੇ ਗੱਲ ਕਰੀਏ ਸੋਨੇ ਚਾਂਦੀ ਦੀ ਤਾਂ ਇਹਨਾਂ ਦੀ ਕੀਮਤਾਂ ਦੇ ਵਿੱਚ ਲਗਾਤਾਰ ਜਿਹੜਾ ਕਿ ਵਾਧਾ ਤੇ ਘਾਟਾ ਦਰਜ ਕੀਤਾ ਜਾ ਰਿਹਾ ਹੈ ਤੇ ਇਸ ਵੇਲੇ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ ਕਿ ਸੋਨੇ ਦੇ ਕੀਮਤਾਂ ਦੇ ਵਿੱਚ ਹੋਰ ਵਾਧਾ ਦਰਜ ਕੀਤਾ ਗਿਆ। ਸੋਨੇ ਤੇ ਚਾਂਦੀ ਦੀ ਕੀਮਤ 'ਚ ਵੱਡਾ ਬਦਲਾਅ ਆਇਆ ਹੈ। ਐਮ ਸੀ ਐਕਸ ਤੇ ਸੋਨੇ ਦੀਆਂ ਕੀਮਤਾਂ ਵਿੱਚ ਵਾਧਾ ਜਾਰੀ ਹੈ, ਜਦੋਂ ਕਿ ਚਾਂਦੀ ਖਰੀਦਦਾਰਾਂ ਨੂੰ ਕੁਝ ਰਾਹਤ ਮਿਲੀ ਹੈ। ਜੀ ਹਾਂ, ਸੋਨੇ ਦੀ ਕੀਮਤ ਇਕਾਨਵੇਂ ਹਜ਼ਾਰ ਤਿੰਨ ਸੌ ਤਰਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਹੈ। ਚਾਂਦੀ ਦੀ ਗੱਲ ਕਰੀਏ ਤਾਂ ਇਹ ਸ਼ੂਨਯ ਇਸ਼ਾਰਿਆ ਬਾਰਾਂ ਪ੍ਰਤੀਸ਼ਤ ਦੀ ਗਿਰਾਵਟ ਦੇ ਨਾਲ ਚੁਰਾਨਵੇਂ ਹਜ਼ਾਰ ਸੱਤ ਸੌ ਸੱਠ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਹੈ। ਧਿਆਨ ਦੇਣ ਯੋਗ ਇਹ ਵੀ ਗੱਲ ਹੈ ਕਿ ਗੋਲਡਮੈਨ ਸੈਕਸ ਨੇ ਸੋਨੇ ਦੀ ਕੀਮਤ ਸੰਬੰਧੀ ਇੱਕ ਨਵਾਂ ਅਨੁਮਾਨ ਜਾਰੀ ਕੀਤਾ ਹੈ। ਇਸ ਦੇ ਨਾਲ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨਾ ਪੰਤਾਲੀ ਸੌ ਡਾਲਰ ਪ੍ਰਤੀ ਔਂਸ ਤੱਕ ਪਹੁੰਚ ਸਕਦਾ ਹੈ। ਜੇਕਰ ਅੰਤਰਰਾਸ਼ਟਰੀ ਦਰਾਂ ਤੇ ਹਿਸਾਬ ਦੇ ਨਾਲ ਹਿਸਾਬ ਲਗਾਇਆ ਜਾਵੇ ਤਾਂ ਭਾਰਤ ਦੇ ਵਿੱਚ ਦਸ ਗ੍ਰਾਮ ਸੋਨੇ ਦੀ ਕੀਮਤ ਇੱਕ ਦਸ਼ਮਲਵ ਤੀਹ ਲੱਖ ਰੁਪਏ ਤੱਕ ਜਾ ਸਕਦੀ ਹੈ। ਹਾਲਾਂਕਿ ਇਹ ਸਿਰਫ ਉਦੋਂ ਹੀ ਹੋਵੇਗਾ ਜਦੋਂ ਵਪਾਰ ਯੁੱਧ ਅਤੇ ਮੰਦੀ ਦਾ ਖਤਰਾ ਕਾਫੀ ਵੱਧ ਜਾਵੇਗਾ। ਭਾਵੇਂ ਵਪਾਰ ਯੁੱਧ ਅਤੇ ਮੰਦੀ ਦੀ ਖਤਰਾ ਬਹੁਤ ਜ਼ਿਆਦਾ ਨਾ ਵੀ ਪਹੁੰਚੇ, ਫਿਰ ਵੀ ਸੋਨਾ ਸੈਂਤੀ ਸੌ ਡਾਲਰ ਪ੍ਰਤੀ ਔਂਸ ਤੱਕ ਪਹੁੰਚ ਸਕਦਾ ਹੈ। ਤੇ ਖੇਡ ਜਗਤ ਦੀ ਗੱਲ ਕੀਤੀ ਜਾਵੇ ਤਾਂ ਆਈ ਪੀ ਐਲ ਦੋ ਹਜ਼ਾਰ ਪੱਚੀ ਸੀਜ਼ਨ ਦਾ ਬੱਤੀਵਾਂ ਮੈਚ ਅੱਜ ਦਿੱਲੀ ਦੇ ਵਿੱਚ ਅਰੁਣ ਜੇਤਲੀ ਸਟੇਡੀਅਮ ਦੇ ਵਿੱਚ ਖੇਡਿਆ ਜਾਵੇਗਾ। ਦੱਸ ਦਈਏ ਕਿ ਆਈ ਪੀ ਐਲ ਦੋ ਹਜ਼ਾਰ ਪੱਚੀ ਦਾ ਜਿਹੜਾ ਕਿ ਆਗਾਜ਼ ਹੋ ਚੁੱਕਿਆ ਹੈ, ਜਿਸ ਦੇ ਤਹਿਤ ਬੱਤੀਵਾਂ ਮੈਚ ਦਿੱਲੀ ਕੈਪੀਟਲਸ ਤੇ ਰਾਜਸਥਾਨ ਰਾਇਲਸ ਦੇ ਵਿਚਕਾਰ ਅਰੁਣ ਜੇਤਲੀ ਸਟੇਡੀਅਮ ਦਿੱਲੀ ਦੇ ਵਿੱਚ ਹੋਵੇਗਾ। ਤੇ ਗੱਲ ਕੀਤੀ ਜਾਵੇ ਬੀਤੇ ਕੱਲ ਦੀ ਤਾਂ ਇਕੱਤੀਵਾਂ ਮੈਚ Punjab ਕਿੰਗਸ ਤੇ ਕੋਲਕਾਤਾ ਨਾਈਟ ਰਾਈਡਰਸ ਦੇ ਵਿਚਕਾਰ ਮੁੱਲਾਂਪੁਰ ਦੇ ਮਹਾਰਾਜਾ ਯਾਦਵਿੰਦਰਾ ਸਿੰਘ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਖੇਡਿਆ ਗਿਆ ਸੀ। ਤਾਂ ਬਿਲਕੁਲ ਦੱਸ ਦਿੰਦੇ ਹਾਂ ਕਿ ਇੱਕ ਵਾਰ ਫਿਰ ਤੋਂ ਬੀਤੇ ਕੱਲ ਹੋਏ ਮੈਚ ਦੇ ਵਿੱਚ Punjab ਕਿੰਗਸ ਨੇ ਮੁੱਲਾਂਪੁਰ ਦੇ ਮੈਦਾਨ ਤੇ ਆਪਣਾ ਦਮ ਦਿਖਾਇਆ ਤੇ ਕੋਲਕਾਤਾ ਨਾਈਟ ਰਾਈਡਰਸ ਨੂੰ ਸੋਲਾਂ ਦੌੜਾਂ ਦੇ ਨਾਲ ਹਰਾ ਦਿੱਤਾ। ਘੱਟ ਸਕੋਰ ਵਾਲੇ ਮੈਚ ਦੇ ਦੌਰਾਨ ਦਰਸ਼ਕਾਂ ਨੇ ਕਈ ਦਿਲਚਸਪ ਪਲ ਦੇਖੇ, ਜਦੋਂ ਮੈਚ ਦਾ ਨਤੀਜਾ ਹਰ ਓਵਰ ਤੋਂ ਬਾਅਦ ਬਦਲਦਾ ਜਾਪਦਾ ਸੀ। ਅਜਿਹੇ ਸਮੇਂ ਦੇ ਵਿੱਚ ਯੁਜ਼ਵੇਂਦਰ ਚਾਹਲ Punjab ਲਈ ਕੰਮ ਆਇਆ, ਕਿਉਂਕਿ ਉਸਨੇ ਚਾਰ ਵਿਕਟਾਂ ਲਈਆਂ, ਜਿਸ ਕਾਰਨ ਕੋਲਕਾਤਾ ਦੀ ਟੀਮ ਪਚਾਨਵੇਂ ਦੌੜਾਂ ਤੇ ਆਲ ਆਊਟ ਹੋ ਗਈ ਅਤੇ Punjab ਨੂੰ ਸੀਜ਼ਨ ਦੀ ਚੌਥੀ ਜਿੱਤ ਮਿਲੀ। ਜੀ ਹਾਂ, ਜੇਕਰ ਕੋਲਕਾਤਾ ਇਹ ਮੈਚ ਚੌਦਾਂ ਓਵਰਾਂ ਦੇ ਅੰਦਰ ਜਿੱਤ ਜਾਂਦਾ ਤਾਂ ਉਹਨਾਂ ਕੋਲ ਅੰਕ ਸੂਚੀ ਵਿੱਚ ਪਹਿਲੇ ਸਥਾਨ ਤੇ ਆਉਣ ਦਾ ਮੌਕਾ ਹੁੰਦਾ, ਪਰ Punjab ਨੇ ਅਜਿਹਾ ਨਹੀਂ ਹੋਣ ਦਿੱਤਾ। ਪਹਿਲਾਂ ਖੇਡਦੇ ਹੋਏ Punjab ਕਿੰਗਸ ਦੀ ਟੀਮ ਸਿਰਫ ਇੱਕ ਸੌ ਗਿਆਰਾਂ ਦੌੜਾਂ ਹੀ ਬਣਾ ਸਕੀ। ਹਰਸ਼ਿਤ ਨੇ ਤਿੰਨ ਵਿਕਟਾਂ ਲਈਆਂ, ਪਰ ਗੇਂਦਬਾਜ਼ੀ ਕਰਦੇ ਸਮੇਂ Punjab ਦੇ ਗੇਂਦਬਾਜ਼ਾਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਜਿੱਤ ਪ੍ਰਾਪਤ ਕਰਕੇ ਪੰਜਾਬੀ ਦਰਸ਼ਕਾਂ ਦਾ ਉਤਸ਼ਾਹ ਵਧਾਇਆ। ਤੇ ਗੱਲ ਕਰੀਏ ਕੁਲਦੀਪ ਸਿੰਘ ਧਾਲੀਵਾਲ ਦੀ ਤਾਂ ਉਹ ਸੰਗਤਪੁਰਾ ਵਿਖੇ ਪਹੁੰਚੇ ਹੋਏ ਨੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਦੌਰਾਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੰਗਤਪੁਰਾ ਪਹੁੰਚੇ ਨੇ ਤੇ ਉੱਥੋਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਉਹਨਾਂ ਦੇ ਵੱਲੋਂ ਜਿਹੜਾ ਕਿ ਸੰਬੋਧਨ ਵੀ ਕੀਤਾ ਗਿਆ ਤੇ ਆਪਣੀਆਂ ਕੁਝ ਗੱਲਾਂ ਉਹਨਾਂ ਦੇ ਨਾਲ ਉਹਨਾਂ ਦੇ ਵੱਲੋਂ ਜਿਹੜੀ ਕਿ ਸਾਂਝੀਆਂ ਕੀਤੀਆਂ ਗਈਆਂ ਨੇ।
ਅਸੀਂ Punjab ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ। ਅਸੀਂ Punjab ਦੇ ਵਿੱਚ ਹੈਲਥ ਜਿਹੜੀ ਹੈ, ਜਿਹੜੇ ਹਸਪੀਟਲ ਹੈ, ਉਹ ਬਣਾਵਾਂਗੇ। Punjab ਦੇ ਕਿਸਾਨਾਂ ਨੂੰ, Punjab ਦੇ ਲੋਕਾਂ ਨੂੰ ਫ੍ਰੀ ਬਿਜਲੀ ਦੇਵਾਂਗੇ, ਨਹਿਰੀ ਪਾਣੀ Punjab ਦੀ ਹਰ ਨੁੱਕਰ ਦੇ ਵਿੱਚ ਪਹੁੰਚਾਵਾਂਗੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਕਹਿੰਦੇ ਸੀਗੇ, ਉਹ ਸਾਰੀਆਂ ਅਸੀਂ ਕਰਕੇ ਦਿਖਾਈਆਂ। ਔਰ ਇੰਨੀ ਇੰਨੀ ਗ੍ਰਾਂਟ ਬਾਰਡਰ ਦੇ ਉੱਤੇ ਮੇਰੇ ਕਈ ਪਿੰਡਾਂ ਨੂੰ ਮਾਨ ਸਾਹਿਬ ਨੇ ਡੇਢ ਡੇਢ ਕਰੋੜ ਰੁਪਈਆ ਇੱਕ ਸਕੂਲ ਨੂੰ ਗ੍ਰਾਂਟ ਦਿੱਤੀ ਔਰ ਸਤਾਈ ਲੱਖ ਰੁਪਈਆ ਗ੍ਰਾਂਟ ਮਿਲ ਲਈ ਸਰ ਮਾਨ ਸਾਹਿਬ ਨੇ, ਮੈਂ ਮਾਨ ਸਾਹਿਬ ਨੂੰ ਕਿਹਾ ਜੀ, ਅਜਨਾਲਾ ਬੜਾ ਪਛੜਿਆ, ਅਸੀਂ ਬਾਰਡਰ ਤੇ ਆ, ਅਸੀਂ ਬਹੁਤ ਪਿੱਛੇ ਰਹਿ ਗਏ, ਮੇਰੇ ਸਕੂਲਾਂ ਦੀ ਬੜੀ ਬੁਰੀ ਹਾਲਤ ਹੈ। ਤੇ ਉਹਨਾਂ ਨੇ ਉਸ ਵੇਲੇ ਹਰਜੋਤ ਬੈਂਸ ਜੀ ਨੂੰ ਕਿਹਾ ਕਿ ਜਿੰਨੇ ਪੈਸੇ ਧਾਲੀਵਾਲ ਸਾਹਿਬ ਕਹਿੰਦੇ ਇਹਨਾਂ ਦੇ ਸਕੂਲਾਂ ਨੂੰ ਸਭ ਤੋਂ ਵੱਧ ਪੈਸੇ ਦਿਓ। ਔਰ ਮੈਂ ਜਿੰਨੇ ਪੈਸੇ ਜਿਹੜੇ ਜਿਹੜੇ ਸਕੂਲ ਵਾਸਤੇ ਲਗਾਏ, ਹਰਜੋਤ ਬੈਂਸ ਜੀ ਨੇ ਉਹਦੇ ਸਰਵੇ ਕਰਾ ਕੇ ਉਹ ਸਾਰੇ ਫੰਡ ਰਿਲੀਜ਼ ਕਰਕੇ ਦਿੱਤੇ। ਔਰ ਮੈਂ ਹੈਰਾਨ ਹੋ ਗਿਆ, ਕਈ ਥਾਵਾਂ ਦੇ ਉੱਤੇ ਸਾਰੰਗ ਦੇ ਮੈਂ ਗਿਆ ਤੇ ਉਹ ਜਦੋਂ ਵੋਟਾਂ ਦੇ ਵਿੱਚ ਮੈਂ ਗਿਆ ਸੀਗਾ ਤੇ ਮੈਨੂੰ ਸਾਰੰਗ ਦੇ ਲੋਕਾਂ ਨੇ ਸੜਕ ਦੇ ਉੱਤੋਂ ਬਾਹੋਂ ਫੜ ਕੇ ਕਿਹਾ ਵੀ ਆਹ ਸਕੂਲ ਦੀ ਹਾਲਤ ਵੇਖੋ ਕੀ ਹੈ। ਕਹਿੰਦੇ ਬਾਰਡਰ ਦੇ ਉੱਤੇ ਵੋਟਾਂ ਲੈ ਜਾਂਦੇ, ਮੁੜ ਕੇ ਨਹੀਂ ਆਉਂਦੇ। ਤੇ ਮੈਂ ਹੁਣ ਜਦੋਂ ਗਿਆ, ਮੈਂ ਉਹਨਾਂ ਕਿਹਾ ਸੁਣਾਓ ਵੀ, ਮੈਂ ਤੁਹਾਨੂੰ ਕਿਹਾ ਸੀ ਇੱਕ ਦਾ ਵੋਟਾਂ ਪਾ ਦਿਓ, ਤੁਹਾਨੂੰ ਕੰਮ ਕਰਕੇ ਦਿਖਾਵਾਂਗੇ। ਉੱਥੇ ਬਿਆਸੀ ਲੱਖ ਬਿਆਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਪ੍ਰਾਇਮਰੀ ਸਕੂਲ ਆ, ਉਹਦੀ ਸਾਰੀ ਬਿਲਡਿੰਗ ਮੈਂ ਨਵੀਂ ਬਣਾ ਕੇ ਦਿੱਤੀ ਕਿ ਸਾਰੀ ਨਵੀਂ ਬਣਾ ਦਿਓ। ਇਹ ਕਹਿੰਦੇ ਸੀਗੇ ਨਹੀਂ ਬਣਦਾ।
Punjab ਦੇ ਵਿੱਚ ਹੁਣ ਕਲੱਬ ਤੇ ਰੈਸਟੋਰੈਂਟ ਜਿਹੜੇ ਕਿ ਰਾਤ ਦੋ ਵਜੇ ਤੱਕ ਖੁੱਲਣਗੇ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਔਰਤਾਂ ਜਿਹੜੀ ਕਿ ਅੱਠ ਵਜੇ ਤੋਂ ਬਾਅਦ ਕੰਮ ਨਹੀਂ ਕਰ ਸਕਣਗੀਆਂ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਸ਼ਹਿਰ ਦੇ ਵਿੱਚ ਰੈਸਟੋਰੈਂਟ ਤੇ ਬਾਰ ਸਣੇ ਖਾਣ ਪੀਣ ਵਾਲੀਆਂ ਥਾਵਾਂ ਤੇ ਖੁੱਲਣ ਤੇ ਬੰਦ ਹੋਣ ਦੇ ਸਮੇਂ ਦੇ ਵਿੱਚ ਤਬਦੀਲੀ ਕੀਤੀ ਹੈ ਤੇ ਇਹ ਹੁਕਮ ਕਰਮਚਾਰੀਆਂ ਤੇ ਗਾਹਕਾਂ, ਖਾਸ ਕਰਕੇ ਔਰਤਾਂ ਦੀ ਸੁਰੱਖਿਆ ਤੇ ਵੀ ਜ਼ੋਰ ਦਿੰਦਾ ਹੈ। Punjab Shops and Commercial Establishment Act ਅਤੇ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਦੇ ਨੋਟੀਫਿਕੇਸ਼ਨ ਦੇ ਅਨੁਸਾਰ ਰਾਤ ਦਸ ਵਜੇ ਤੋਂ ਬਾਅਦ ਖੁੱਲਣ ਵਾਲੇ ਅਦਾਰਿਆਂ ਨੂੰ ਮਹਿਲਾ ਕਰਮਚਾਰੀਆਂ ਲਈ ਵੱਖਰੇ ਲਾਕਰ, ਪਖਾਨੇ ਤੇ ਸੁਰੱਖਿਆ ਪ੍ਰਦਾਨ ਕਰਨੀ ਪਵੇਗੀ। ਔਰਤਾਂ ਲਿਖਤੀ ਸਹਿਮਤੀ ਤੋਂ ਬਿਨਾਂ ਰਾਤ ਅੱਠ ਵਜੇ ਤੋਂ ਬਾਅਦ ਕੰਮ ਨਹੀਂ ਕਰ ਸਕਦੀਆਂ ਤੇ ਉਹਨਾਂ ਨੂੰ ਸੁਰੱਖਿਅਤ ਘਰ ਪਹੁੰਚਾਉਣਾ ਯਕੀਨੀ ਬਣਾਉਣਾ ਹੋਵੇਗਾ। ਇਹਨਾਂ ਅਦਾਰਿਆਂ ਦੇ ਵਿੱਚ ਬਾਲ ਤੇ ਕਿਸ਼ੋਰ ਮਜ਼ਦੂਰੀ ਰੋਕਥਾਮ ਮਨਾਹੀ ਤੇ ਨਿਯਮਨ ਐਕਟ ਉੱਨੀ ਸੌ ਛਿਆਸੀ ਵੀ ਲਾਗੂ ਕੀਤਾ ਜਾਣਾ ਚਾਹੀਦਾ ਹੈ। ਬਿਲਕੁਲ ਵਿਸਥਾਰ ਦੇ ਨਾਲ ਦੱਸ ਦਈਏ ਕਿ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਸ਼ਹਿਰ ਭਰ ਦੇ ਵਿੱਚ ਰੈਸਟੋਰੈਂਟ ਤੇ ਬਾਰਾਂ ਸਮੇਤ ਖਾਣ ਪੀਣ ਵਾਲੀਆਂ ਥਾਵਾਂ ਦੇ ਖੁੱਲਣ ਤੇ ਬੰਦ ਹੋਣ ਦੇ ਸਮੇਂ ਦੇ ਵਿੱਚ ਤਬਦੀਲੀ ਕੀਤੀ ਹੈ। ਪੁਲਿਸ ਕਮਿਸ਼ਨਰੇਟ ਲੁਧਿਆਣਾ ਵੱਲੋਂ ਜਾਰੀ ਕੀਤੇ ਗਏ ਇੱਕ ਹੁਕਮ ਦੇ ਵਿੱਚ Deputy Commissioner of Police Ludhiana Snehdeep Sharma ਨੇ B N S S ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਤਰੇਹਠ ਅਧੀਨ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਇਹ ਕਿਹਾ ਹੈ ਕਿ ਰੈਸਟੋਰੈਂਟ ਅਤੇ ਬਾਰ ਖਾਣ ਪੀਣ ਵਾਲੀਆਂ ਦੁਕਾਨਾਂ ਜਿਨ੍ਹਾਂ ਕੋਲ ਆਬਕਾਰੀ ਲਾਇਸੈਂਸ ਹੈ ਤਾਂ ਉਹ ਸਵੇਰੇ ਦੋ ਵਜੇ ਤੱਕ ਖੁੱਲੀਆਂ ਰਹਿ ਸਕਦੀਆਂ ਨੇ। ਇਹ ਹੁਕਮ ਖਾਸ ਤੌਰ ਤੇ ਕਰਮਚਾਰੀਆਂ ਤੇ ਗਾਹਕਾਂ ਅਤੇ ਔਰਤਾਂ ਦੀ ਸੁਰੱਖਿਆ ਤੇ ਵੀ ਜ਼ੋਰ ਦਿੰਦਾ ਹੈ, ਕਿਉਂਕਿ Punjab ਦੁਕਾਨਾਂ ਅਤੇ ਵਪਾਰਕ ਸਥਾਪਨਾ ਐਕਟ ਦੇ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਦੇ ਨੋਟੀਫਿਕੇਸ਼ਨ ਦੇ ਅਨੁਸਾਰ ਰਾਤ ਦਸ ਵਜੇ ਤੋਂ ਬਾਅਦ ਖੁੱਲ੍ਹਣ ਵਾਲੇ ਅਦਾਰਿਆਂ ਨੂੰ ਮਹਿਲਾ ਕਰਮਚਾਰੀਆਂ ਲਈ ਵੱਖਰੇ ਲਾਕਰ, ਪਖਾਨੇ ਤੇ ਸੁਰੱਖਿਆ ਪ੍ਰਦਾਨ ਕਰਨੇ ਪੈਣਗੇ। ਇਸ ਤੋਂ ਇਲਾਵਾ ਹੁਕਮ ਸਖਤ ਸੁਰੱਖਿਆ ਉਪਾਵਾਂ ਨੂੰ ਲਾਜ਼ਮੀ ਕਰਦਾ ਹੈ, ਜਿਸ ਦੇ ਵਿੱਚ ਘੱਟੋ ਘੱਟ ਪੰਦਰਾਂ ਦਿਨਾਂ ਦੇ ਰਿਕਾਰਡਿੰਗ ਬੈਕਅਪ ਵਾਲੇ ਸੀਸੀਟੀਵੀ ਕੈਮਰੇ ਲਗਾਉਣਾ, ਐਮਰਜੈਂਸੀ ਅਲਾਰਮ ਤੇ ਗੜਬੜੀਆਂ ਨੂੰ ਰੋਕਣ ਦੇ ਲਈ ਲੋੜੀਂਦੇ ਸੁਰੱਖਿਆ ਸਟਾਫ ਦੀ ਵਿਵਸਥਾ, ਆਵਾਜਾਈ ਵਿੱਚ ਵਿਘਨ ਤੋਂ ਬਚਣ ਦੇ ਲਈ ਚੰਗੀ ਤਰ੍ਹਾਂ ਰੋਸ਼ਨੀ ਵਾਲੀਆਂ ਪਾਰਕਿੰਗ ਥਾਵਾਂ ਜਾਂ ਵੈਲੇ ਪਾਰਕਿੰਗ, ਵੈਲੇ ਸੇਵਾਵਾਂ, ਸ਼ੋਰ ਪ੍ਰਦੂਸ਼ਣ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਨਾ, ਇਹ ਯਕੀਨੀ ਬਣਾਉਣਾ ਕਿ ਪੱਧਰ ਖੇਤਰ ਤੇ ਮਾਪਦੰਡਾਂ ਤੋਂ ਜਾਂ ਸਵੇਰੇ ਦਸ ਵਜੇ ਤੋਂ ਸਵੇਰੇ ਛੇ ਵਜੇ ਦੇ ਵਿਚਕਾਰ ਤੋਂ ਵੱਧ ਨਾ ਹੋਵੇ, ਜਿਵੇਂ ਕਿ ਸੁਪਰੀਮ ਕੋਰਟ ਅਤੇ Punjab ਤੇ ਹਰਿਆਣਾ ਹਾਈ ਕੋਰਟ ਦੇ ਫੈਸਲਿਆਂ ਦੇ ਵਿੱਚ ਨਿਰਧਾਰਿਤ ਕੀਤਾ ਗਿਆ। ਹੋਟਲ ਰਿਜ਼ੋਰਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਵੀਰ ਸਿੰਘ ਨੇ ਸਾਂਸਦ ਸੰਜੀਵ ਅਰੋੜਾ ਦਾ ਉਹਨਾਂ ਦੇ ਕਾਰੋਬਾਰ ਨੂੰ ਲੋੜੀਂਦੀ ਰਾਹਤ ਪ੍ਰਦਾਨ ਕਰਨ ਲਈ ਧੰਨਵਾਦ ਵੀ ਕੀਤਾ। ਉਹਨਾਂ ਇਹ ਵੀ ਕਿਹਾ ਕਿ ਸਾਡੀ ਦਸ ਸਾਲਾਂ ਤੋਂ ਵੱਧ ਸਮੇਂ ਦੀ ਮੰਗ ਸੀ। ਉਹਨਾਂ ਕਿਹਾ ਕਿ ਇਹ ਮੁੱਦਾ ਲਗਭਗ ਦਸ ਦਿਨ ਪਹਿਲਾਂ ਸਾਂਸਦ ਮੈਂਬਰ ਅਰੋੜਾ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀ ਅਤੇ ਉਹ ਲੰਬੇ ਸਿਰ ਉਹਨਾਂ ਕਿਹਾ ਕਿ ਇਹ ਮੁੱਦਾ ਲਗਭਗ ਦਸ ਦਿਨ ਪਹਿਲਾਂ ਸਾਂਸਦ ਮੈਂਬਰ ਅਰੋੜਾ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀ ਤੇ ਉਹਨਾਂ ਨੇ ਸਮੇਂ ਸਿਰ ਹੱਲ ਕਰਨ ਲਈ ਉਹਨਾਂ ਦੇ ਉਹ ਬਹੁਤ ਧੰਨਵਾਦੀ ਵੀ ਨੇ। ਤਾਂ ਤਿੰਨ ਛੁੱਟੀਆਂ ਹੁਣ ਲਗਾਤਾਰ ਆ ਰਹੀਆਂ ਨੇ। ਜੇਕਰ ਤੁਸੀਂ ਵੀ ਆਪਣਾ ਕੋਈ ਟ੍ਰਿਪ ਪਲਾਨ ਕਰ ਰਹੇ ਹੋ ਤਾਂ ਇਸ ਖਬਰ ਨੂੰ ਜ਼ਰੂਰ ਸੁਣਿਓ, ਕਿਉਂਕਿ ਇਹਨਾਂ ਤਰੀਕਾਂ ਨੂੰ ਤੁਸੀਂ ਆਪਣਾ ਕੋਈ ਵੀ ਟ੍ਰਿਪ ਪਲਾਨ ਕਰ ਸਕਦੇ ਹੋ, ਕਿਉਂਕਿ Punjab ਦੇ ਵਿੱਚ ਤਿੰਨ ਛੁੱਟੀਆਂ ਜਿਹੜੀ ਕਿ ਇਕੱਠੀਆਂ ਹੀ ਆ ਰਹੀਆਂ ਨੇ। Punjab ਵਾਸੀਆਂ ਲਈ ਇਹ ਹਫਤਾ ਬਹੁਤ ਅਹਿਮ ਹੋਣ ਵਾਲਾ ਹੈ। ਜੀ ਹਾਂ, ਕਿਉਂਕਿ ਇਸ ਦੌਰਾਨ ਲੰਬਾ ਵੀਕਐਂਡ ਆ ਰਿਹਾ ਹੈ, ਜਿਸ ਦੇ ਚੱਲਦੇ ਲਗਾਤਾਰ ਤਿੰਨ ਛੁੱਟੀਆਂ ਰਹਿਣਗੀਆਂ ਤੇ ਇਹਨਾਂ ਛੁੱਟੀਆਂ ਦੇ ਦੌਰਾਨ ਸੂਬੇ ਦੇ ਕਈ ਸਕੂਲ, ਕਾਲਜਸ, ਬੈਂਕ ਤੇ ਸਰਕਾਰੀ ਦਫ਼ਤਰ ਬੰਦ ਰਹਿਣਗੇ। ਦੱਸਣਯੋਗ ਹੈ ਕਿ ਅਠਾਰਾਂ ਤਰੀਕ ਨੂੰ ਸ਼ੁੱਕਰਵਾਰ ਹੈ, ਜਿਸ ਦਿਨ ਹੈ ਕਿ ਗੁੱਡ ਫਰਾਈਡੇ, ਤੇ ਉਸ ਦਿਨ ਗੁੱਡ ਫਰਾਈਡੇ ਦੀ ਛੁੱਟੀ ਹੋਵੇਗੀ ਤੇ ਉਸ ਤੋਂ ਬਾਅਦ ਸ਼ਨੀਵਾਰ ਯਾਨੀ ਕਿ ਉੱਨੀ ਤਰੀਕ ਨੂੰ ਸੂਬੇ 'ਚ ਕਈ ਸਕੂਲ, ਬੈਂਕ, ਸਰਕਾਰੀ ਦਫ਼ਤਰ ਬੰਦ ਰਹਿਣਗੇ ਤੇ ਵੀਹ ਤਰੀਕ ਨੂੰ ਤਾਂ ਐਤਵਾਰ ਹੈ ਤੇ ਐਤਵਾਰ ਹੋਣ ਕਾਰਨ ਹਫ਼ਤਾਵਾਰੀ ਛੁੱਟੀ ਹੋ ਗਈ ਹੈ। ਤਾਂ ਹੁਣ ਤਿੰਨ ਛੁੱਟੀਆਂ ਅਠਾਰਾਂ, ਉੱਨੀ ਤੇ ਵੀਹ ਤਰੀਕ ਨੂੰ ਇਕੱਠੀਆਂ ਹੀ ਆ ਰਹੀਆਂ ਨੇ ਤੇ ਲਿਹਾਜ਼ਾ ਅਠਾਰਾਂ, ਉੱਨੀ, ਵੀਹ ਤਰੀਕ ਦੀਆਂ ਲਗਾਤਾਰ ਤਿੰਨ ਛੁੱਟੀਆਂ ਨੇ ਤੇ ਜਿਸ ਦੇ ਚੱਲਦੇ ਕਿਤੇ ਘੁੰਮਣ ਜਾਣ ਦਾ ਵੀ ਪ੍ਰੋਗਰਾਮ ਬਣਾਇਆ ਜਾ ਸਕਦਾ ਹੈ। ਤਾਂ ਜੇਕਰ ਤੁਸੀਂ ਵੀ ਕੋਈ ਪਲਾਨ ਬਣਾ ਰਹੇ ਹੋ ਘੁੰਮਣ ਦਾ ਤਾਂ ਇਹਨਾਂ ਤਰੀਕਾਂ ਦੇ ਵਿੱਚ ਬਣਾ ਸਕਦੇ ਹੋ, ਕਿਉਂਕਿ ਅਠਾਰਾਂ ਨੂੰ ਹੈ ਗੁੱਡ ਫਰਾਈਡੇ, ਸ਼ਨੀਵਾਰ ਦੀ ਛੁੱਟੀ, ਤੇ ਵੀਹ ਤਰੀਕ ਨੂੰ ਤਾਂ ਐਤਵਾਰ ਹੀ ਹੈ, ਤਾਂ ਇਹ ਵੀਕਐਂਡ ਜਿਹੜਾ ਕਿ ਕਾਫੀ ਅਹਿਮ ਹੋਣ ਵਾਲਾ ਹੈ। ਸੱਠ ਹਜ਼ਾਰ ਦੀ ਰਿਸ਼ਵਤ ਮੰਗਣ ਦੇ ਦੋਸ਼ ਹੇਠ ਵਿਜੀਲੈਂਸ ਬਿਊਰੋ ਦੇ ਵੱਲੋਂ ਇੱਕ ਸਿਪਾਹੀ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਆਏ ਦਿਨ ਹੀ ਰਿਸ਼ਵਤ ਦੇ ਮਾਮਲੇ ਜਿਹੜੇ ਕਿ ਸਾਹਮਣੇ ਆ ਰਹੇ ਨੇ, ਜਿਸ ਦੇ ਉੱਤੇ ਮਾਨ ਸਰਕਾਰ ਦੇ ਵੱਲੋਂ ਜਿਹੜਾ ਕਿ ਕਾਬੂ ਪਾਇਆ ਜਾ ਰਿਹਾ ਤੇ ਵਿਜੀਲੈਂਸ ਬਿਊਰੋ ਦੀ ਟੀਮ ਦੇ ਵੱਲੋਂ ਇਹਨਾਂ ਨੂੰ ਜਿਹੜਾ ਕਿ ਰੰਗੇ ਹੱਥੀਂ ਕਾਬੂ ਕੀਤਾ ਜਾ ਰਿਹਾ। ਤੇ ਅਜਿਹਾ ਹੀ ਮਾਮਲਾ ਇਸ ਵੇਲੇ ਸਾਹਮਣੇ ਆਇਆ, ਜਿੱਥੇ ਸੱਠ ਹਜ਼ਾਰ ਦੀ ਇੱਕ ਰਿਸ਼ਵਤ ਲੈਂਦੇ ਨੂੰ ਕਾਬੂ ਕਰ ਲਿਆ ਗਿਆ। Punjab ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਦੇ ਵਿਰੁੱਧ ਚਲਾਈ ਮੁਹਿੰਮ ਦੇ ਦੌਰਾਨ ਮੰਗਲਵਾਰ ਨੂੰ ਸੀਆਈਏ ਟੂ ਸਟਾਫ ਅੰਮ੍ਰਿਤਸਰ ਵਿਖੇ ਤਾਇਨਾਤ ਸਿਪਾਹੀ ਆਦਰਸ਼ਦੀਪ ਸਿੰਘ ਨੂੰ ਸੱਠ ਹਜ਼ਾਰ ਰੁਪਏ ਰਿਸ਼ਵਤ ਮੰਗਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਇਹ ਗ੍ਰਿਫਤਾਰੀ ਅੰਮ੍ਰਿਤਸਰ ਦੇ ਇੱਕ ਵਸਨੀਕ ਵੱਲੋਂ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਦਰਜ ਕਰਵਾਈ ਗਈ ਸ਼ਿਕਾਇਤ ਉਪਰੰਤ ਕੀਤੀ ਗਈ ਹੈ। ਉਹਨਾਂ ਅੱਗੇ ਦੱਸਿਆ ਕਿ ਸ਼ਿਕਾਇਤ ਦੇ ਅਨੁਸਾਰ ਮੁਲਜ਼ਮ ਸਿਪਾਹੀ ਨੇ ਆਪਣੇ ਗੁਆਂਢੀ ਕਿਸ਼ਨ ਕੁਮਾਰ ਦੇ ਵਿਰੁੱਧ ਐਫ ਆਈ ਆਰ ਦਰਜ ਨਾ ਕਰਨ ਬਦਲੇ ਸੱਠ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ। ਸ਼ਿਕਾਇਤਕਰਤਾ ਨੇ ਅੱਗੇ ਦੱਸਿਆ ਕਿ ਉਸ ਦਾ ਗੁਆਂਢੀ ਕਿਸ਼ਨ ਕੁਮਾਰ ਪਹਿਲਾਂ ਨਸ਼ਾ ਤਸਕਰੀ ਵਿੱਚ ਸ਼ਾਮਿਲ ਸੀ, ਪਰ ਪੁਲਿਸ ਦੀ ਸਖਤ ਨਿਗਰਾਨੀ ਅਤੇ ਕਾਰਵਾਈ ਦੇ ਕਾਰਨ ਉਹ ਸੁਧਰ ਗਿਆ ਤੇ ਹੁਣ ਉਹ ਇੱਕ ਨਿੱਜੀ ਸੁਰੱਖਿਆ ਗਾਰਡ ਵਜੋਂ ਕੰਮ ਕਰ ਰਿਹਾ ਹੈ। ਸੀ ਆਈ ਏ ਟੂ ਅੰਮ੍ਰਿਤਸਰ ਦੇ ਪੁਲਿਸ ਮੁਲਾਜ਼ਮਾਂ ਨੇ ਕਿਸ਼ਨ ਕੁਮਾਰ ਦੇ ਘਰ ਛਾਪਾ ਮਾਰਿਆ ਸੀ, ਪਰ ਉਹਨਾਂ ਨੂੰ ਉੱਥੋਂ ਕੁਝ ਵੀ ਗੈਰ ਕਾਨੂੰਨੀ ਨਹੀਂ ਮਿਲਿਆ। ਸ਼ਿਕਾਇਤਕਰਤਾ ਨੇ ਅੱਗੇ ਦੱਸਿਆ ਕਿ ਉਕਤ ਪੁਲਿਸ ਮੁਲਾਜ਼ਮ ਇਸ ਸੰਬੰਧੀ ਰਿਸ਼ਵਤ ਵਜੋਂ ਪਹਿਲਾਂ ਹੀ ਪੰਜਾਹ ਹਜ਼ਾਰ ਰੁਪਏ ਲੈ ਚੁੱਕਿਆ ਹੈ ਤੇ ਬਾਕੀ ਰਕਮ ਦੀ ਮੰਗ ਕਰ ਰਿਹਾ ਹੈ। ਬੁਲਾਰੇ ਨੇ ਅੱਗੇ ਦੱਸਿਆ ਕਿ ਪੜਤਾਲ ਦੇ ਦੌਰਾਨ ਸ਼ਿਕਾਇਤ ਵਿੱਚ ਲਗਾਏ ਦੋਸ਼ ਸਹੀ ਪਾਏ ਗਏ ਤੇ ਇਸ ਉਪਰੰਤ ਉਕਤ ਮੁਲਜ਼ਮ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਵਿਜੀਲੈਂਸ ਬਿਊਰੋ ਦੇ ਥਾਣਾ ਅੰਮ੍ਰਿਤਸਰ ਰੇਂਜ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਨੂੰ ਅਦਾਲਤ ਦੇ ਵਿੱਚ ਹੁਣ ਪੇਸ਼ ਕੀਤਾ ਜਾਵੇਗਾ ਅਤੇ ਇਸ ਕੇਸ ਦੀ ਅਗਲੇਰੀ ਜਾਂਚ ਪੜਤਾਲ ਜਿਹੜੀ ਕਿ ਜਾਰੀ ਹੈ। ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਤਾਜ਼ਾ ਅਪਡੇਟ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸਦੇ ਕਿ ਅਗਲੇ ਕੁਝ ਦਿਨਾਂ ਦੇ ਲਈ ਅਲਰਟ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ। Punjab ਦੇ ਵਿੱਚ ਇੰਨੀ ਦਿਨੀ ਗਰਮੀ ਨੇ ਪੂਰੇ ਜਿਹੜੇ ਕਿ ਵੱਟ ਕੱਢ ਦਿੱਤੇ ਨੇ, ਲੋਕਾਂ ਨੂੰ ਕਾਫੀ ਜਿਹੜੀ ਕਿ ਪਰੇਸ਼ਾਨੀਆਂ ਆਣੀਆਂ ਨੇ। ਗਰਮੀ ਨੇ ਜਿਹੜਾ ਕਿ ਜ਼ੋਰ ਫੜ ਲਿਆ, ਤਾਪਮਾਨ ਦੇ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਔਸਤ ਵੱਧ ਤੋਂ ਵੱਧ ਤਾਪਮਾਨ 'ਚ ਸ਼ੂਨਯ ਦਸ਼ਮਲਵ ਨੌ ਡਿਗਰੀ ਦਾ ਵਾਧਾ ਹੋਇਆ ਤੇ ਇਹ ਆਮ ਨਾਲੋਂ ਇੱਕ ਦਸ਼ਮਲਵ ਅੱਠ ਡਿਗਰੀ ਵੱਧ ਹੈ, ਜਿਸ ਕਾਰਨ ਤਾਪਮਾਨ ਅਠੱਤੀ ਡਿਗਰੀ ਤੱਕ ਪਹੁੰਚ ਚੁੱਕਿਆ ਹੈ। ਬਠਿੰਡਾ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਗਰਮੀ ਉੱਥੇ ਹੈ। ਸੋਲਾਂ ਅਪ੍ਰੈਲ ਤੋਂ ਹਿਮਾਲਿਅਨ ਖੇਤਰਾਂ ਵਿੱਚ ਇੱਕ ਨਵੀਂ ਪੱਛਮੀ ਗੜਬੜੀ ਜਿਹੜੀ ਕਿ ਸਰਗਰਮ ਹੋ ਰਹੀ ਹੈ, ਇਸ ਦਾ ਅਸਰ Punjab ਦੇ ਮੌਸਮ ਤੇ ਵੀ ਪਵੇਗਾ ਤੇ ਅਗਲੇ ਚਾਰ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਪੰਜ ਤੋਂ ਛੇ ਡਿਗਰੀ ਵਧੇਗਾ, ਜਦੋਂ ਕਿ ਮੌਸਮ ਵਿਭਾਗ ਨੇ ਤਿੰਨ ਦਿਨਾਂ ਦੇ ਲਈ ਹੀਟਵੇਵ ਦਾ ਯੈਲੋ ਅਲਰਟ ਵੀ ਜਿਹੜਾ ਕਿ ਜਾਰੀ ਕਰ ਦਿੱਤਾ ਹੈ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਦੋ ਦਿਨ ਸੂਬੇ ਵਿੱਚ ਮੌਸਮ ਖੁਸ਼ਕ ਰਹੇਗਾ। ਅਠਾਰਾਂ, ਉੱਨੀ ਤੇ ਵੀਹ ਅਪ੍ਰੈਲ ਦੀ ਗੱਲ ਕਰੀਏ ਤਾਂ ਕੁਝ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਸੋਲਾਂ ਅਪ੍ਰੈਲ ਦੀ ਗੱਲ ਕਰੀਏ ਤਾਂ ਸੂਬੇ ਦੇ ਕੁਝ ਹਿੱਸਿਆਂ ਵਿੱਚ ਹੀਟਵੇਵ ਚੱਲਣ ਦੀ ਸੰਭਾਵਨਾ ਜਿਹੜੀ ਕਿ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ। ਤਾਂ ਉਧਰ ਹੀ ਹਿਮਾਚਲ ਪ੍ਰਦੇਸ਼ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਮੈਦਾਨੀ ਇਲਾਕਿਆਂ ਦੇ ਵਿੱਚ ਜਿੱਥੇ ਗਰਮੀ ਦਾ ਇੰਨਾ ਅਸਰ ਵੇਖਣ ਨੂੰ ਮਿਲ ਰਿਹਾ, ਤਾਂ ਉਧਰ ਹੀ ਪਹਾੜੀ ਇਲਾਕਿਆਂ ਵਿੱਚ ਆਉਣ ਵਾਲੇ ਚਾਰ ਦਿਨਾਂ ਵਿੱਚ ਹਿਮਾਚਲ ਦੇ ਕਈ ਇਲਾਕਿਆਂ ਵਿੱਚ ਮੌਸਮ ਇੰਨਾ ਬਦਲਣ ਵਾਲਾ ਹੈ ਕਿ ਗਰਮੀ ਦੇ ਇਸ ਮੌਸਮ ਵਿੱਚ ਵੀ ਤੁਹਾਨੂੰ ਇੱਥੇ ਠੰਡ ਦਾ ਅਹਿਸਾਸ ਹੋ ਸਕਦਾ ਹੈ। ਮੌਸਮ ਮਾਹਿਰ ਦੱਸਦੇ ਹਨ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪੱਛਮੀ ਗੜਬੜੀ ਮੁੜ ਤੋਂ ਸਰਗਰਮ ਹੋਣ ਵਾਲੀ ਹੈ, ਜਿਸ ਕਾਰਨ ਚਾਰ ਦਿਨ ਮੌਸਮ ਦੇ ਵਿੱਚ ਤਬਦੀਲੀ ਵੇਖਣ ਨੂੰ ਮਿਲੇਗੀ। ਮੌਸਮ ਮਾਹਿਰ ਦਾ ਇਹ ਵੀ ਦੱਸਦੇ ਨੇ ਕਿ ਅਪ੍ਰੈਲ ਮਹੀਨੇ ਦੀ ਸੋਲਾਂ ਸਤਾਰਾਂ ਮਿਤੀ ਨੂੰ ਹਿਮਾਚਲ ਪ੍ਰਦੇਸ਼ ਦੇ ਉੱਪਰਲੇ ਇਲਾਕਿਆਂ ਅੰਦਰ ਮੀਂਹ ਪੈਣ ਦਾ ਖਦਸ਼ਾ ਹੈ। ਅਠਾਰਾਂ ਤੇ ਉੱਨੀ ਅਪ੍ਰੈਲ ਨੂੰ ਸੂਬੇ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਇਹ ਵੀ ਆਖਿਆ ਜਾ ਰਿਹਾ ਹੈ ਕਿ ਸੂਬੇ ਅੰਦਰ ਉੱਨੀ ਅਪ੍ਰੈਲ ਨੂੰ ਭਾਰੀ ਮੀਂਹ ਪਵੇਗਾ ਤੇ ਉਸ ਦੌਰਾਨ ਕੁਝ ਇਲਾਕਿਆਂ ਅੰਦਰ ਗੜੇਮਾਰੀ ਤੱਕ ਹੋ ਸਕਦੀ ਹੈ। ਹਨੇਰੀ ਤੇ ਤੂਫਾਨ ਦੀ ਸਥਿਤੀ ਬਣ ਜਾਵੇਗੀ, ਜਿਸ ਕਾਰਨ ਮੌਸਮ ਮਾਹਿਰਾਂ ਨੇ ਅਲਰਟ ਜਾਰੀ ਕਰ ਦਿੱਤਾ ਹੈ। ਪਹਾੜੀ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਜਿਹੜਾ ਕਿ ਅਲਰਟ ਰਹਿਣ ਦੀ, ਸੁਚੇਤ ਰਹਿਣ ਦੀ ਅਪੀਲ ਵੀ ਕੀਤੀ ਗਈ ਹੈ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।